ਇਹਨਾਂ ਨੇ ਸਾਰੇ ਪਰਿਵਾਰ ਨੂੰ ਸੱਟਾਂ ਲਾਈਆਂ ਤੇ ਮਾਨਯੋਗ ਧਾਰੀਵਾਲ ਸਾਹਿਬ ਨੇ ਪਰਚੇ ਵੀ ਸਾਰੇ ਟੱਬਰ ਤੇ ਕਰਾਏ ਆ, ਜਿਹਦੀ ਵੀਡੀਓ ਆਡੀਓ ਤੁਸੀਂ ਸੁਣੀ ਆ ਮੀਡੀਆ ਰਾਹੀਂ, ਤੇ ਕਹਿ ਰਿਹਾ ਪਰਿਵਾਰ ਦੀਆਂ ਔਰਤਾਂ ਨੂੰ ਵੀ ਚੁੱਕ ਲਿਆ।
ਘਰ ਦੇ ਚਾਰ ਚੁਫੇਰੇ ਘੇਰਾ ਪਾ ਕੇ ਮੇਰੇ ਘਰ ਦੀ ਭੰਨ ਤੋੜ ਕੀਤੀ ਜੀ ਉਹਨਾਂ ਨੇ, ਮੇਰੇ ਬੰਦਿਆਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ। ਜਮ੍ਹਾਂ ਕਰਾਉਣ ਲਈ ਗਏ, ਅਗਲੇ ਪਾਸੇ ਇਹਨਾਂ ਦੇ ਗੁੰਡੇ ਸ਼ਰੇਆਮ ਉਹਨਾਂ ਗੇਟਾਂ ਦੇ ਸਾਹਮਣੇ ਖਿਲਾਰੇ ਸੀ ਇਹਨਾਂ ਨੇ। ਸ਼ਰੇਆਮ ਪੰਜਾਬ ਪੁਲਿਸ ਦੇ ਸਾਹਮਣੇ ਉਹਨਾਂ ਦੀਆਂ ਫਾਈਲਾਂ ਖੋਹ ਕੇ ਪਾੜ ਦਿੱਤੀਆਂ ਗਈਆਂ। ਉਹ ਗੁੰਡੇ ਜਿਹੜੇ ਝਾੜੂ ਪਾਰਟੀ ਦੇ ਸੋਨੀਆ ਮਾਨ ਜੀ ਨੇ ਅੱਗੇ ਲਾਏ ਨੇ ਭਿੰਡੀ ਸੈਦਾਂ ਦੇ ਵਿੱਚ, ਉਹ ਜਿਹੜਾ ਕਿ ਰੇਸ਼ਮ ਚੀਮਾ ਜਿਹੜਾ ਪਤਾ ਨਹੀਂ ਸੋਨੀਆ ਮਾਨ ਨਾਲ ਦੀ ਕੀ ਸਾਂਝ ਆ ਕੀ ਨਹੀਂ ਹੈਗੀ, ਉਹ ਵੀ ਸਿਰੇ ਦਾ ਗੁੰਡਾ ਜੀ ਨਾਲ ਦੇ। ਉਹ ਦੂਜੇ ਪਾਸੇ ਕੀ ਹੋਇਆ ਜੀ, ਪ੍ਰਸ਼ਾਸਨ ਨੇ ਵੇਖੋ ਕੀ ਕੀਤਾ ਸਾਡੇ ਨਾਲ ਔਰ ਝਾੜੂ ਦੀ ਸਰਕਾਰ ਨੇ ਕੀ ਕੀਤਾ ਜੀ ਸਾਡੇ ਨਾਲ। ਝਾੜੂ ਦੀ ਸਰਕਾਰ ਨੇ ਸਾਡੇ ਉੱਤੇ ਘੰਟੇ ਦੇ ਵਿੱਚ ਤਿੰਨ ਸੌ ਸੱਤ ਲਾਤੀ ਸਾਡੇ ਤੇ।
ਇਹਦੇ ਨਾਲ ਬਈ ਦੋ ਸਾਥੀ ਹਸਪਤਾਲ 'ਚ ਦਾਖਲ ਨੇ।
ਉਹ ਵੱਖਰੇ ਨੇ, ਉਹ ਦੋ ਵੱਖਰੇ ਨੇ, ਪਰ ਇਹ ਵਿਚਾਰਾ ਮੁੰਡਾ ਦੇ ਇਹਦੇ ਘਰ ਹੀ ਪਏ ਨੇ ਆ ਕੇ, ਇਹਦਾ ਹੀ ਘਰ ਭੰਨਿਆ। ਇਹਨਾਂ ਨੇ ਸਾਰੇ ਪਰਿਵਾਰ ਨੂੰ ਸੱਟਾਂ ਲਾਈਆਂ ਤੇ ਮਾਨਯੋਗ ਧਾਰੀਵਾਲ ਸਾਹਿਬ ਨੇ ਪਰਚੇ ਵੀ ਸਾਰੇ ਟੱਬਰ ਤੇ ਕਰਾਏ ਆ, ਜਿਹਦੀ ਵੀਡੀਓ ਆਡੀਓ ਤੁਸੀਂ ਸੁਣੀ ਆ ਮੀਡੀਆ ਰਾਹੀਂ, ਤੇ ਕਹਿ ਰਿਹਾ ਪਰਿਵਾਰ ਦੀਆਂ ਔਰਤਾਂ ਨੂੰ ਵੀ ਚੁੱਕ ਲਿਆ। ਇਹ ਦੱਸਦੇ ਆ ਤੁਹਾਨੂੰ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਜੀ ਸੁਰਜੀਤ ਸਿੰਘ, ਪਿੰਡ ਮੇਰਾ ਭਿੰਡੀ ਸੈਦਾ ਜੀ, ਮੌਜੂਦਾ ਸਰਪੰਚ ਆ।
ਉਧਰ ਵੇਖੋ ਸਾਹਮਣੇ
ਤੇ ਸਾਬਕਾ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹਾਂ। ਜੋ ਹਾਈ ਕਮਾਂਡ ਦਾ ਫੈਸਲਾ ਆਇਆ ਸੀ ਕਿ ਪਿੰਡਾਂ ਵਿੱਚ ਆਪਾਂ ਇਲੈਕਸ਼ਨ ਲੜਨੀਆਂ ਨੇ, ਉਹਦੇ ਵਿੱਚ ਮੇਰੀ ਮਿਸਿਜ਼ ਜਿਹੜੀ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੀ ਸੀ। ਮੇਰੇ ਪਿੰਡ ਦੇ ਇੱਕ ਕੈਂਡੀਡੇਟ ਸੀ ਨਿਰਮਲ ਕੌਰ, ਜਿਹੜੀ ਬਲਾਕ ਸੰਮਤੀ ਚੋਣ ਲੜ ਰਹੀ ਸੀ। ਅਸੀਂ ਚਾਰ ਤਰੀਕ ਨੂੰ ਮੈਂ ਆਪਣੇ ਕਾਗਜ਼ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ ਆ ਗਿਆ ਜਮ੍ਹਾਂ ਕਰਾਉਣ ਲਈ। ਜਿਹੜੀ ਮੇਰੀ ਬਲਾਕ ਸੰਮਤੀ ਕੈਂਡੀਡੇਟ ਸੀ ਨਿਰਮਲ ਕੌਰ ਜੀ, ਉਹ ਰਾਜਾ ਸਾਂਸੀ ਐਸਡੀਐਮ ਦੀ ਕੋਰਟ ਦੇ ਉੱਤੇ ਜਮ੍ਹਾਂ ਕਰਾਉਣ ਲਈ ਗਏ। ਅਗਲੇ ਪਾਸੇ ਇਹਨਾਂ ਦੇ ਗੁੰਡੇ ਸ਼ਰੇਆਮ ਉਹਨਾਂ ਗੇਟਾਂ ਦੇ ਸਾਹਮਣੇ ਖਿਲਾਰੇ ਸੀ ਇਹਨਾਂ ਨੇ। ਸ਼ਰੇਆਮ ਪੰਜਾਬ ਪੁਲਿਸ ਦੇ ਸਾਹਮਣੇ ਉਹਨਾਂ ਦੀਆਂ ਫਾਈਲਾਂ ਖੋਹ ਕੇ ਪਾੜ ਦਿੱਤੀਆਂ ਗਈਆਂ। ਫਿਰ ਅਸੀਂ ਦੁਬਾਰਾ ਕੋਸ਼ਿਸ਼ ਕਰਕੇ ਉਸ ਫਾਈਲ ਨੂੰ ਤਿਆਰ ਕਰਕੇ ਅਸੀਂ ਦੁਬਾਰਾ ਲੈ ਕੇ ਗਏ ਔਰ ਮੇਰੇ ਨਾਲ ਮੰਤਰੀ ਸਾਹਿਬ ਵੀ ਗਏ। ਅਸੀਂ ਜਦੋਂ ਅੰਦਰ ਗੇਟ ਪਾਰ ਕੀਤਾ ਜੀ, ਅਗਲੇ ਪਾਸੇ ਉਹ ਗੁੰਡੇ ਫਿਰ ਅੰਦਰ ਖੜੇ ਜੀ ਉਹਨਾਂ ਦੇ। ਔਰ ਮੈਂ ਡੀਐਸਪੀ ਸਾਹਿਬ ਨੂੰ ਆਪ ਕਿਹਾ, ਐਸਐਚਓ ਸਾਹਿਬ ਨੂੰ ਮੈਂ ਕਿਹਾ ਜੀ, ਇਹ ਜਿਹੜੇ ਗੁੰਡੇ ਨੇ, ਇਹ ਅੱਗੇ ਵੀ ਇਹਨਾਂ ਨੇ ਫਾਈਲਾਂ ਪਾੜਨੀਆਂ ਨੇ ਤੇ ਸਾਡੀਆਂ ਫਿਰ ਇਹਨਾਂ ਨੇ ਫਾਈਲਾਂ ਖੋਹ ਕੇ ਪਾੜਨੀਆਂ ਨੇ। ਪਰ ਉਹਨਾਂ ਦੀ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਜੀ ਉਹਨਾਂ ਦੀ। ਉਹ ਗੱਲ ਹੋਈ, ਦੋ ਮਿੰਟ ਤੋਂ ਪਹਿਲਾਂ ਪਹਿਲਾਂ ਉੱਥੇ ਉਹਨਾਂ ਨੇ ਮੇਰੇ ਤੇ ਹਮਲਾ ਕਰਤਾ, ਮੈਨੂੰ ਗੰਭੀਰ ਜ਼ਖਮੀ ਕਰਤਾ ਜੀ ਉਹਨਾਂ ਨੇ। ਮੈਂ ਉਦੋਂ ਬਾਅਦ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋਇਆ ਜੀ। ਮੈਂ ਜਾ ਕੇ ਰਾਤ ਲੰਘੀ, ਦਿਨੇ ਉਹ ਗੁੰਡੇ ਜਿਹੜੇ ਝਾੜੂ ਪਾਰਟੀ ਦੇ ਜੇ ਸੋਨੀਆ ਮਾਨ ਜੀ ਨੇ ਅੱਗੇ ਲਾਏ ਨੇ ਭਿੰਡੀ ਸੈਦਾਂ ਦੇ ਵਿੱਚ, ਉਹ ਜਿਹੜਾ ਇੱਕ ਰੇਸ਼ਮ ਚੀਮਾ ਜਿਹੜਾ ਪਤਾ ਨਹੀਂ ਸੋਨੀਆ ਮਾਨ ਨਾਲ ਉਹਦੀ ਕੀ ਸਾਂਝ ਆ ਕੀ ਨਹੀਂ ਹੈਗੀ, ਉਹ ਵੀ ਸ਼ਰੇ ਦਾ ਗੁੰਡਾ ਜੀ ਨਾਲ ਉਹਦੇ। ਉਹਨਾਂ ਨੇ ਕੀ ਕੀਤਾ, ਉਹਨਾਂ ਦੇ ਬੰਦੇ ਮੇਰੇ ਘਰ ਦੇ ਚਾਰ ਚੁਫੇਰੇ ਘੇਰਾ ਪਾ ਕੇ ਮੇਰੇ ਘਰ ਦੀ ਭੰਨ ਤੋੜ ਕੀਤੀ ਜੀ ਉਹਨਾਂ ਨੇ। ਮੇਰੇ ਬੰਦਿਆਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਜੀ ਉਹਨਾਂ ਨੇ। ਮੇਰੇ ਬੰਦੇ ਦੋ ਜ਼ਖਮੀ ਹੋਏ, ਹਸਪਤਾਲ ਵਿੱਚ ਦਾਖਲ ਹੋਏ ਜੀ ਉਹ। ਉਹ ਦੂਜੇ ਪਾਸੇ ਕੀ ਹੋਇਆ ਜੀ, ਪ੍ਰਸ਼ਾਸਨ ਨੇ ਵੇਖੋ ਕੀ ਕੀਤਾ ਸਾਡੇ ਨਾਲ ਔਰ ਝਾੜੂ ਦੀ ਸਰਕਾਰ ਨੇ ਕੀ ਕੀਤਾ ਜੀ ਸਾਡੇ ਨਾਲ। ਝਾੜੂ ਦੀ ਸਰਕਾਰ ਨੇ ਸਾਡੇ ਉੱਤੇ ਘੰਟੇ ਦੇ ਵਿੱਚ ਤਿੰਨ ਸੌ ਸੱਤ ਲਾਤੀ ਸਾਡੇ ਤੇ ਜੀ। ਔਰ ਮੇਰੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ, ਨਾ ਪੁਲਿਸ ਪ੍ਰਸ਼ਾਸਨ ਨੇ ਮੇਰੇ ਕੋਲ ਬਿਆਨ ਲੈਣਾ ਤੱਕ ਆਇਆ ਜੀ ਕੋਈ। ਮੇਰਾ ਮੇਰੇ ਮਤਲਬ ਬਿਆਨਾਂ ਦੇ ਉਹਨਾਂ ਨੇ ਕੋਈ ਪਰਚਾ ਨਹੀਂ ਦਰਜ ਕੀਤਾ ਜੀ ਉਹਨਾਂ ਨੇ ਕੋਈ। ਅੱਜ ਕੀ ਹੋਇਆ ਜੀ, ਉੱਥੇ ਇੰਨਾ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਤੰਗ ਕੀਤਾ ਉੱਥੇ ਜੀ। ਸਵੇਰ ਦੀਆਂ ਉੱਥੇ ਸੌ ਸੌ ਟੀਮ ਦੇ ਬੰਦੇ ਜਿਹੜੇ ਉੱਥੇ ਸਾਡੇ ਘਰਾਂ ਦੇ ਜਾ ਰਹੇ ਜੀ ਉੱਥੇ, ਨਾਲ ਲੇਡੀ ਪੁਲਿਸ ਜਾ ਰਹੀ ਆ। ਲੇਡੀ ਪੁਲਿਸ ਨੇ ਸਾਡੀ ਨੂੰਹ ਨੂੰ ਦਬਕੇ ਮਾਰੇ, ਸਾਡੀ ਨੂੰਹ ਥੋੜ੍ਹੀ ਘਰ ਤੋਂ ਬਾਹਰ ਹੋਈ ਔਰ ਉਹਨਾਂ ਦੇ ਬੰਦਿਆਂ ਨੇ ਸ਼ਰੇਆਮ ਚੁੱਕ ਕੇ ਪ੍ਰਾਈਵੇਟ ਬੰਦੇ ਚੁੱਕ ਕੇ ਆਪਣੇ ਘਰ ਲੈ ਗਏ ਜੀ। ਔਰ ਮੈਨੂੰ ਪਤਾ ਲੱਗਾ ਜੀ ਉਹਦੇ ਸੱਟਾਂ ਬਹੁਤ ਲਾਤੀਆਂ ਜੀ ਉਹਨਾਂ ਨੇ। ਫੇਰ ਉਹਨਾਂ ਨੇ ਇੱਕ ਉਹਨਾਂ ਦੇ ਇੱਥੇ ਹੱਥ ਦੇ ਕੱਟ ਬਹੁਤ ਤਗੜਾ ਲੱਗਾ ਜੀ, ਉਹਨਾਂ ਦੇ ਹੱਥ ਵੱਢਤਾ ਔਰ ਸਿਰ ਦੇ ਉੱਤੇ ਨਾ ਕਿਰਚਾਂ ਮਾਰੀਆਂ ਮੇਰੀ ਨੂੰਹ ਦੇ ਉੱਤੇ ਜੀ ਉਹਨਾਂ ਨੇ। ਇਹ ਜੋ ਵੀ ਕੁਝ ਕਰਾ ਰਹੀ ਹੈ ਸੋਨੀਆ ਮਾਨ ਕਰਾ ਰਹੀ ਆ। ਕੋਈ ਨੁਕਸਾਨ ਹੋ ਗਿਆ ਭਿੰਡੀ ਸੈਦਾਂ ਦੇ ਵਿੱਚ ਤੇ ਸੋਨੀਆ ਮਾਨ ਦੇ ਵਿੱਚ ਪਹਿਲਾਂ ਐਫ ਆਈ ਆਰ ਦਰਜ ਕਰਾਈ ਜਾਏਗੀ ਜੀ। ਧੰਨਵਾਦ ਜੀ।